ਮੋਰਚੇ ਵੱਲੋਂ ਐਲਾਨ ਦੀ ਗੱਲ ਆ, ਉਹ ਤਾਂ ਸੰਯੁਕਤ ਮੋਰਚੇ ਦੀ ਮੀਟਿੰਗ ਕਰਕੇ ਹੁਣ ਇਸ ਟਾਈਮ ਇੱਥੇ ਮੈਂ ਤੇ ਰਮਿੰਦਰ ਜੀ ਹਾਂ, ਦੋ ਜਥੇਬੰਦੀਆਂ, ਠੀਕ ਹੈ। ਅਸੀਂ ਅਸੀਂ ਨਾਲ ਆ ਬਿਲਕੁਲ। ਮੈਂ ਤਾਂ ਤੁਹਾਨੂੰ ਪਹਿਲਾਂ ਬੋਲ ਕੇ ਵੀ ਦੱਸਿਆ ਸਟੇਜ ਤੋਂ ਜਦੋਂ ਮੈਂ ਬੋਲ ਰਿਹਾ ਸੀ ਵੀ ਮੈਂ ਉੱਥੇ ਵੀ ਇਹ ਮੁੱਦਾ ਚੁੱਕਣ ਦਾ ਯਤਨ ਕੀਤਾ ਸੀ ਕਿ ਹੁਣ ਜਿਵੇਂ ਅੰਦੋਲਨ ਚੱਲ ਹੀ ਰਿਹਾ, ਸਾਰਾ ਦੇਸ਼ ਇਕੱਠਾ, ਸਾਰੇ ਦੇਸ਼ ਦੀ ਇਹ ਮੰਗ ਆ ਕਿ E V M ਜਿਹੜੀ ਇਹ ਹਟਾਉਣੀ ਚਾਹੀਦੀ ਹੈ, ਬੈਲਟ ਪੇਪਰ ਰਾਹੀਂ ਵੋਟਾਂ ਹੋਣੀਆਂ ਚਾਹੀਦੀਆਂ ਨੇ। ਅਸੀਂ ਉਦੋਂ ਵੀ ਯਤਨ ਕੀਤਾ ਸੀ, ਠੀਕ ਹੈ, ਨਹੀਂ ਉੱਠ ਸਕਿਆ ਵੀ ਇਹ ਇੱਕ ਤੇ ਰਾਜਸੀ ਮੁੱਦਾ ਬਣੂਗਾ। ਤੇ ਹੁਣ ਵੀ ਅਸੀਂ ਨਾਲ ਆ ਬਿਲਕੁਲ ਹੀ, ਸਾਡੀ ਜਥੇਬੰਦੀ ਨਾਲ ਆ, ਡਟ ਕੇ ਖੜੀ ਹੈ। ਮੈਂ ਹੁਣੇ ਰਮਿੰਦਰ ਜੀ ਨਾਲ ਵੀ ਗੱਲ ਕਰ ਰਿਹਾ ਸੀ ਕਿ ਜਿਹੜੀ ਸਾਡੀ ਸੰਯੁਕਤ ਮੋਰਚੇ ਦੀ ਹਮਾਇਤ ਦੀ ਗੱਲ ਆ, ਉਹ ਅਸੀਂ ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਇਹਨੂੰ ਫਾਈਨਲ ਕਰਕੇ ਉੱਥੇ ਸਭ ਕੁਝ ਕਹਾਂਗੇ। ਅਸੀਂ ਡਟ ਕੇ ਨਾਲ ਖੜੇ ਹਾਂ।
ਆਜੋ ਬਾਲੂ ਪ੍ਰਤਾਪ ਜੀ। ਕਿਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਤਾਂ ਅਸੀਂ ਸੁਣਨ ਆਏ ਸੀ ਭਾਨੂ ਪ੍ਰਤਾਪ ਜੀ ਨੂੰ, ਇਹਨਾਂ ਦਾ ਕੀ ਤਰਕ ਹੈ, ਕੀ ਸਾਰੀ ਗੱਲ ਹੈਗੀ ਹੈ। ਤੋ ਲਾਜ਼ਮੀ ਤੌਰ ਤੇ ਇਸ ਤਰਕ ਦੇ ਉੱਪਰ ਵਿਚਾਰ ਕਰਾਂਗੇ ਔਰ ਇਹਨਾਂ ਨੇ ਸੰਯੁਕਤ ਕਿਸਾਨ ਮੋਰਚੇ ਨੂੰ ਅਪੀਲ ਕੀਤੀ ਹੈ, ਇਸ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਚਰਚਾ ਕਰਨ ਤੋਂ ਬਾਅਦ ਹੀ ਕੋਈ ਫੈਸਲਾ ਹੋ ਸਕਦਾ, ਉਸ ਤੋਂ ਪਹਿਲਾਂ ਕੋਈ ਗੱਲ ਕਹਿਣੀ ਇਹ ਅਤਕਥਨੀ।